ਅੱਜ ਦੀ ਰੈਸਿਪੀ ਹੈ ਕੱਚੇ ਅੰਬਾਂ ਦਾ ਅਚਾਰ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਕੱਚੇ ਅੰਬਾਂ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਅਚਾਰ ਬਣਾਉਣਾ ਬਹੁਤ ਹੀ ਆਸਾਨ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਹੀ ਆਪਾਂ ਕੱਚੇ ਅੰਬਾਂ ਦੇ ਅਚਾਰ ਦਾ ਟੇਸਟੀ ਜਿਹਾ ਮਸਾਲਾ ਬਣਾਉਣਾ ਦੱਸਾਂਗੇ ਕਿਵੇਂ ਬਣਾ ਸਕਦੇ ਆਂਗੇ। ਅਚਾਰ ਬਣਾਉਣ ਦੇ ਲਈ ਆਪਾਂ ਨੇ ਇਸ ਤਰ੍ਹਾਂ ਦੇ ਕੱਚੇ ਅੰਬ ਲਏ ਨੇਗੇ। ਇਹਨਾਂ ਅੰਬਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ, ਕਟਵਾ ਕੇ 3 ਤੋਂ 4 ਘੰਟਿਆਂ ਦੇ ਲਈ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾਗਾ ਤਾਂ ਕਿ ਇਹਨਾਂ ਵਿਚਲੀ ਨਮੀ ਸੀ ਜਿਹੜੀ ਉਹ ਖਤਮ ਹੋ ਜਾਵੇ। ਜੇਕਰ ਤੁਸੀਂ ਸੁਕਾ ਕੇ ਅੰਬ ਦਾ ਅਚਾਰ ਬਣਾਉਣੇ ਹੋਗੇ ਤਾਂ ਅੰਬ ਦਾ ਅਚਾਰ ਸਾਲੋਂ ਸਾਲ ਕਦੇ ਵੀ ਖਰਾਬ ਨਹੀਂ ਹੋਵੇਗਾ। ਇਹ ਆਪਾਂ ਨੇ ਅੰਬ ਸਾਰੇ ਸੁਕਾ ਕੇ ਧੋ ਕੇ ਰੱਖੇ ਨੇਗੇ। ਹੁਣ ਆਪਾਂ ਇਹਨਾਂ ਦਾ ਅਚਾਰ ਬਣਾਵਾਂਗੇ। ਅਚਾਰ ਬਣਾਉਣ ਦੇ ਲਈ ਆਪਾਂ ਨੇ ਇੱਕ ਪੈਨ ਨੂੰ ਗੈਸ ਦੀ ਫਲੇਮ ਤੇ ਰੱਖਣਾਗਾ ਤੇ ਇਹਦੇ ਵਿੱਚ ਆਪਾਂ ਨੇ 60 ਗ੍ਰਾਮ ਮੇਥੇ ਪਾਏ ਨੇਗੇ। ਪੀਲੀ ਸਰੋਂ ਆਪਾਂ 80 ਗ੍ਰਾਮ ਲਵਾਂਗੇ। ਜੀਰਾ ਆਪਾਂ ਨੇ 30 ਗ੍ਰਾਮ ਪਾਉਣਾਗਾ। ਸੌਂਫ ਆਪਾਂ 70 ਗ੍ਰਾਮ ਲਵਾਂਗੇ। ਸੌਂਫ ਦੀ ਮਾਤਰਾ ਥੋੜੀ ਜਿਹੀ ਅਚਾਰ ਦੇ ਵਿੱਚ ਵੱਧ ਵਧੀਆ ਲੱਗਦੀ ਹੈਗੀ, ਇਸ ਕਰਕੇ ਆਪਾਂ ਸੌਂਫ ਦੀ ਮਾਤਰਾ 70 ਗ੍ਰਾਮ ਰੱਖੀ ਹੈਗੀ। ਰਾਈ ਆਪਾਂ ਨੇ 35 ਗ੍ਰਾਮ ਲਈ ਹੈਗੀ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਨੇ ਬਿਲਕੁਲ ਲੋ ਫਲੇਮ ਦੇ ਉੱਪਰ ਭੁੰਨ ਲੈਣਾਗਾ ਹਿਲਾਉਂਦੇ ਹੋਏ। ਇਹਨਾਂ ਮਸਾਲਿਆਂ ਨੂੰ ਆਪਾਂ ਨੇ ਉਦੋਂ ਤੱਕ ਭੁੰਨਣਾਗਾ ਜਦ ਤੱਕ ਇਹਨਾਂ ਦੇ ਵਿੱਚੋਂ ਭੁੰਨਣ ਦੀ ਜਿਹੜੀ ਆਵਾਜ਼ ਆਪਾਂ ਨੂੰ ਸੁਣਾਈ ਨਹੀਂ ਦਿੰਦੀ, ਤਦ ਤੱਕ ਆਪਾਂ ਨੇ ਹਿਲਾਉਂਦੇ ਹੋਏ ਇਹਨਾਂ ਨੂੰ ਭੁੰਨ ਲੈਣਾਗਾ। ਥੋੜੀ ਕੁ ਦੇਰ 'ਚ ਹੀ ਮਸਾਲਿਆਂ ਦਾ ਜਿਹੜਾ ਰੰਗ ਆ ਉਹ ਬਦਲ ਜੂਗਾ ਤੇ ਮਸਾਲੇ ਆਪਣੇ ਕਾਫੀ ਭੁੱਜ ਗਏ ਨੇਗੇ। ਹਲਕਾ ਜਿਹਾ ਆਪਾਂ ਨੇ ਹੋਰ ਇਹਨਾਂ ਨੂੰ ਥੋੜਾ ਜਿਹਾ ਭੁੰਨ ਲੈਣਾਗਾ। ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਤੇ ਇਹਨਾਂ ਨੂੰ ਆਪਾਂ ਕਿਸੇ ਹੋਰ ਬਰਤਨ ਦੇ ਵਿੱਚ ਰੱਖ ਦਾਂਗੇ, ਖੁੱਲੇ ਬਰਤਨ ਦੇ ਵਿੱਚ। ਤੇ ਇਸੇ ਪੈਨ ਦੇ ਵਿੱਚ ਹੀ ਆਪਾਂ ਨੇ ਤਿੰਨ ਹੋਰ ਮਸਾਲੇ ਭੁੰਨਣੇ ਨੇ, ਜਿਨ੍ਹਾਂ ਨੂੰ ਆਪਾਂ ਨੇ ਬਿਲਕੁਲ ਹਲਕਾ ਜਿਹਾ ਭੁੰਨਣਾਗਾ। ਇਸੇ ਪੈਨ ਦੇ ਵਿੱਚ ਹੀ ਆਪਾਂ 40 ਗ੍ਰਾਮ ਕਲੌਂਜੀ ਪਾਵਾਂਗੇ, 3 ਚਮਚੇ ਵੱਡੇ ਅਜਵਾਇਣ ਦੇ ਲਵਾਂਗੇ, 2 ਵੱਡੇ ਚਮਚੇ ਆਪਾਂ ਸਾਬਤ ਧਨੀਏ ਦੇ ਲਵਾਂਗੇ। ਇਹਨਾਂ ਤਿੰਨਾਂ ਮਸਾਲਿਆਂ ਨੂੰ ਆਪਾਂ ਨੇ ਬਿਲਕੁਲ ਹਲਕਾ ਜਿਹਾ ਭੁੰਨਣਾਗਾ, ਇਹਨਾਂ ਦੀ ਨਮੀ ਖਤਮ ਕਰਨੀ ਹੈਗੀ, ਜ਼ਿਆਦਾ ਆਪਾਂ ਨੇ ਇਹਨਾਂ ਨੂੰ ਨਹੀਂ ਭੁੰਨਣਾ। ਇਹ ਮਸਾਲੇ ਵੀ ਆਪਣੇ ਭੁੱਜ ਗਏ ਨੇਗੇ। ਹੁਣ ਜਿਹੜੇ ਮਸਾਲੇ ਆਪਾਂ ਨੇ ਪਹਿਲਾਂ ਭੁੰਨ ਕੇ ਰੱਖੇ ਸੀ, ਉਹਨਾਂ ਦੇ ਵਿੱਚ ਹੀ ਆਪਾਂ ਇਹਨਾਂ ਤਿੰਨਾਂ ਮਸਾਲਿਆਂ ਨੂੰ ਵੀ ਪਾ ਦਾਂਗੇ। ਤੇ ਇਸੇ ਪੈਨ ਦੇ ਵਿੱਚ ਆਪਾਂ ਨੇ 1 ਲੀਟਰ ਸਰੋਂ ਦਾ ਤੇਲ ਪਾ ਕੇ ਰੱਖਿਆ ਹੈਗਾ ਗਰਮ ਹੋਣ ਦੇ ਲਈ। ਅੱਧਾ ਚਮਚ ਇਸ ਦੇ ਵਿੱਚ ਆਪਾਂ ਹਿੰਗ ਦਾ ਪਾ ਦਾਂਗੇ। ਤੇਲ ਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ ਤੇ ਤੇਲ ਦੇ ਉੱਪਰ ਜਿਹੜੀ ਝੱਗ ਬਣੂਗੀ ਉਹਨੂੰ ਆਪਾਂ ਨੇ ਹਟਾ ਦੇਣਾਗਾ। ਜਦ ਤੱਕ ਆਪਣਾ ਤੇਲ ਗਰਮ ਹੁੰਦਾਗਾ, ਆਪਾਂ ਜਿਹੜੇ ਮਸਾਲੇ ਭੁੰਨ ਕੇ ਰੱਖੇ ਨੇ ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣੇ ਹੈਗੇ। ਸਾਰੇ ਮਸਾਲਿਆਂ ਨੂੰ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਬਿਲਕੁਲ ਦਰਦਰਾ ਜਿਹਾ ਪੀਸ ਲੈਣਾਗਾ। ਜ਼ਿਆਦਾ ਆਪਾਂ ਨੇ ਬਰੀਕ ਪਾਊਡਰ ਨਹੀਂ ਬਣਾਉਣਾ ਮਸਾਲਿਆਂ ਦਾ। ਸਾਰੇ ਮਸਾਲੇ ਆਪਾਂ ਨੇ ਪੀਸ ਲਏ ਨੇਗੇ। ਇਸ ਤਰ੍ਹਾਂ ਆਪਾਂ ਨੇ ਮਸਾਲਿਆਂ ਨੂੰ ਪੀਸ ਲੈਣਾ ਦਰਦਰਾ ਜਿਹਾ। ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਕਿਸੇ ਖੁੱਲੇ ਬਰਤਨ ਦੇ ਵਿੱਚ ਕੱਢ ਕੇ ਰੱਖ ਦਾਂਗੇ ਤੇ ਜਿਹੜਾ ਆਪਾਂ ਨੇ ਤੇਲ ਗਰਮ ਹੋਣ ਲਈ ਗੈਸ ਦੀ ਫਲੇਮ ਤੇ ਰੱਖਿਆ ਸੀਗਾ, ਉਹਨੂੰ ਪੈਨ ਨੂੰ ਆਪਾਂ ਨੇ ਗੈਸ ਦੀ ਫਲੇਮ ਤੋਂ ਉਤਾਰ ਲੈਣਾਗਾ ਤੇ ਸਾਰੇ ਜਿਹੜੇ ਮਸਾਲੇ ਪੀਸ ਕੇ ਰੱਖੇ ਨੇ ਉਹਨੂੰ ਆਪਾਂ ਨੇ ਗਰਮ ਤੇਲ ਦੇ ਵਿੱਚ ਪਾ ਦੇਣਾਗਾ। ਗਰਮ ਤੇਲ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਨੇ ਤੇਲ ਦੇ ਵਿੱਚ ਮਸਾਲਿਆਂ ਨੂੰ ਥੋੜਾ ਜਿਹਾ ਹਿਲਾ ਦੇਣਾਗਾ ਤੇ ਢੱਕ ਕੇ ਆਪਾਂ ਨੇ ਲਗਭਗ 15 ਤੋਂ 20 ਮਿੰਟ ਦੇ ਲਈ ਇਹਨੂੰ ਇਸ ਤਰੀਕੇ ਦੇ ਨਾਲ ਰੱਖ ਦੇਣਾ। ਉਸ ਤੋਂ ਬਾਅਦ ਆਪਾਂ ਨੇ ਜਿਹੜੇ ਅੰਬ ਕੱਟ ਕੇ ਰੱਖੇ ਸੀਗੇ ਅਚਾਰ ਬਣਾਉਣ ਦੇ ਲਈ, ਉਹਨਾਂ ਦੇ ਵਿੱਚ ਆਪਾਂ ਨੇ ਨਮਕ ਮਿਕਸ ਕਰਨਾਗਾ। 500 ਗ੍ਰਾਮ ਆਪਾਂ ਨੇ ਨਮਕ ਦੀ ਮਾਤਰਾ ਰੱਖਣੀ ਹੈਗੀ। ਨਮਕ ਅਚਾਰ ਦੇ ਵਿੱਚ ਥੋੜਾ ਜਿਹਾ ਆਪਾਂ ਨੇ ਵੱਧ ਹੀ ਪਾਉਣਾਗਾ।
ਨਮਕ ਨੂੰ ਆਪਾਂ ਨੇ ਬਰਾਬਰ ਮਾਤਰਾ ਦੇ ਵਿੱਚ ਦੋਨੋਂ ਸਾਈਡਾਂ ਤੇ ਪਾ ਦੇਣਾਗਾ ਤੇ ਨਾਲ ਹੀ ਆਪਾਂ ਲਾਲ ਮਿਰਚ ਲਈ ਹੈ, 25 ਗ੍ਰਾਮ ਆਪਾਂ ਨੇ ਲਾਲ ਮਿਰਚ ਲਈ ਆ। ਇਹਨੂੰ ਵੀ ਆਪਾਂ ਅਚਾਰ ਦੇ ਵਿੱਚ ਜਿਹੜੇ ਅੰਬ ਕੱਟ ਕੇ ਰੱਖੇ ਸੀ ਉਹਨਾਂ ਦੇ ਵਿੱਚ ਪਾ ਦਾਂਗੇ। ਹਲਦੀ ਪਾਊਡਰ ਦੀ ਮਾਤਰਾ ਆਪਾਂ ਨੇ 50 ਗ੍ਰਾਮ ਹਲਦੀ ਲਈ ਹੈਗੀ, ਹਲਦੀ ਨੂੰ ਵੀ ਆਪਾਂ ਸਾਰੇ ਕੱਟੇ ਅੰਬਾਂ ਤੇ ਪਾ ਦਾਂਗੇ। ਤੇ ਜਿਹੜਾ ਮਸਾਲਾ ਆਪਾਂ ਨੇ ਤਿਆਰ ਕਰਕੇ ਰੱਖਿਆ ਸੀਗਾ ਗਰਮ ਤੇਲ ਦੇ ਵਿੱਚ, ਉਹਨੂੰ ਵੀ ਆਪਾਂ ਇਹਨਾਂ ਅੰਬਾਂ ਦੇ ਉੱਪਰ ਪਾ ਦਾਂਗੇ। ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਰੈਸਿਪੀ ਕਿਵੇਂ ਦੀ ਲੱਗੀ। ਸਾਰਾ ਮਸਾਲਾ ਪਾਉਣ ਤੋਂ ਬਾਅਦ ਆਪਾਂ ਨੇ ਅੰਬਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ। ਅੰਬ ਦਾ ਅਚਾਰ ਬਣਾਉਣਾ ਬਹੁਤ ਹੀ ਆਸਾਨ ਹੈ। ਅੱਜ ਦੀ ਰੈਸਿਪੀ ਹੈ ਜਿਹੜੀ 5 ਕਿਲੋ ਅੰਬਾਂ ਦੀ ਹੈਗੀ। 5 ਕਿਲੋ ਅੰਬ ਦਾ ਅਚਾਰ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂਗੇ। ਦੋਨੋਂ ਸਾਈਡਾਂ ਤੇ ਜਿਹੜੇ ਆਪਾਂ ਨੇ ਅੰਬ ਕੱਟ ਕੇ ਰੱਖੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਮਿਕਸ ਕਰਨ ਤੋਂ ਬਾਅਦ ਆਪਾਂ ਨੇ ਲਗਭਗ ਇਹਨਾਂ ਨੂੰ 2 ਤੋਂ 3 ਘੰਟੇ ਦੇ ਲਈ ਇਸੇ ਤਰੀਕੇ ਦੇ ਨਾਲ ਰੱਖ ਦੇਣਾਗਾ ਤਾਂ ਕਿ ਮਸਾਲਾ ਜਿਹੜਾ ਅੰਬਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇੱਕ ਪੈਨ ਦੇ ਵਿੱਚ ਆਪਾਂ ਅੱਧਾ ਲੀਟਰ ਸਰੋਂ ਦਾ ਤੇਲ ਰੱਖਾਂਗੇ ਗਰਮ ਹੋਣ ਦੇ ਲਈ। 3 ਘੰਟਿਆਂ ਬਾਅਦ ਆਪਾਂ ਜਿਹੜਾ ਅਚਾਰ ਸੀਗਾ ਉਹਨੂੰ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਦਾਂਗੇ ਸਾਰੇ ਅਚਾਰ ਨੂੰ। ਇਹ ਮੈਂ ਕੱਚ ਦਾ ਕੰਟੇਨਰ ਲਿਆਗਾ, ਇਹਨੂੰ ਸਾਰੇ ਅਚਾਰ ਨੂੰ ਆਪਾਂ ਇਸ ਕੰਟੇਨਰ ਦੇ ਵਿੱਚ ਪਾ ਦੇਣਾਗਾ। ਸਾਲੋਂ ਸਾਲ ਚੱਲਣ ਵਾਲਾ ਇਹ ਅਚਾਰ ਕਦੇ ਵੀ ਖਰਾਬ ਨਹੀਂ ਹੋਵੇਗਾ। ਤੁਸੀਂ ਗਿੱਲੇ ਚਮਚੇ ਦੇ ਨਾਲ ਜਾਂ ਗਿੱਲੇ ਹੱਥਾਂ ਦੇ ਨਾਲ ਅਚਾਰ ਨੂੰ ਨਹੀਂ ਕੱਢਣਾ। ਸਾਰੇ ਅਚਾਰ ਨੂੰ ਆਪਾਂ ਨੇ ਕੰਟੇਨਰ ਦੇ ਵਿੱਚ ਕੱਢ ਲਿਆ ਤੇ ਜਿਹੜਾ ਤੇਲ ਆਪਾਂ ਨੇ ਗਰਮ ਹੋਣ ਲਈ ਰੱਖਿਆ ਸੀਗਾ ਉਹਨੂੰ ਠੰਡਾ ਕਰਕੇ ਆਪਾਂ ਅਚਾਰ ਦੇ ਵਿੱਚ ਪਾ ਦਾਂਗੇ। ਸਾਰੇ ਤੇਲ ਨੂੰ ਕੰਟੇਨਰ ਦੇ ਵਿੱਚ ਪਾ ਕੇ ਆਪਾਂ ਨੇ ਢੱਕਣ ਲਗਾ ਕੇ ਇਹਨੂੰ ਰੱਖ ਦੇਣਾ 2 ਤੋਂ 3 ਦਿਨ ਦੇ ਲਈ। ਤੁਸੀਂ ਇਹਨੂੰ ਧੁੱਪ ਦੇ ਵਿੱਚ ਜ਼ਰੂਰ ਰੱਖਣਾ 2 ਘੰਟਿਆਂ ਦੇ ਲਈ।